ਨੂੰ ਦੇਖ ਕੇ ਕੀ ਕਹਿੰਦੇ, ਖਰਬੂਜੇ ਦੇਖ ਕੇ ਖਰਬੂਜੇ ਦਾ ਰੰਗ ਬਦਲਦਾ ਹੁੰਦਾ। ਮੈਂ ਗਲਤ ਹੋ ਗਿਆ ਜੀ।
ਇਹ ਉਹ ਸ਼ਖਸ ਨੇ ਜਿਹੜੇ ਤੁਹਾਨੂੰ ਹਮੇਸ਼ਾ ਫੋਨ ਚਲਾਉਂਦੇ ਦਿਖਣਗੇ ਸ਼ੂਟ ਤੇ।
ਨਹੀਂ ਬਈ, ਕੌਣ ਅੱਜ ਇੰਨੇ ਦਿਨਾਂ ਬਾਅਦ ਸਟੇਟਸ ਦੇਖਣ ਲੱਗੀ ਆ।
ਓਏ ਗੱਲ ਸੁਣੀ, ਇਹ ਚ ਆਪਾਂ ਰੀਲ ਬਣਾਵਾਂਗੇ ਆਹ ਗਾਣੇ ਚ ਦੋਨੇ ਅਲੱਗ ਅਲੱਗ।
ਇਹ ਤਾਂ ਰੀਲਾਂ ਤੇ ਹੀ ਜ਼ੋਰ ਆ ਬਈ ਇਹਨਾਂ ਦਾ ਤਾਂ।
ਹਾਂ, ਜਦੋਂ ਦੇਖੋ ਸਾਰੇ ਕੈਮਰੇ ਲਾ ਕੇ ਖੜ ਜਾਂਦੇ ਨੇ, ਉਧਰ ਉਹ ਲਾਈ ਬੈਠੇ, ਤੁਸੀਂ ਵੀ।
ਮਮਤਾ ਮੈਂ
ਓਹੋ ਯਾਰ, ਪਰੇ ਕਰਿਆ ਕਰੋ, ਪਰੇ ਕਰੋ, ਪਰੇ ਕਰੋ ਕੈਮਰਾ।
ਮਮਤਾ ਮੈਮ, ਤੁਹਾਨੂੰ ਇਹ ਦਿਖਾਉਣਾ ਹੁੰਦਾ ਹੀ ਕੈਮਰੇ 'ਚ, ਤੁਹਾਨੂੰ ਇਹ ਦਿਖਾਉਣਾ ਹੁੰਦਾ ਜੀ।
ਕਿਉਂ?
ਤੁਸੀਂ ਸਟਾਰ ਹੋ ਜੀ। ਤੁਸੀਂ ਆ ਬਹੁਤ ਸੋਹਣੇ ਆ ਰਹੇ ਹੋ ਤੁਸੀਂ।
ਸੱਚੀ?
ਵਾਲੇ ਆ ਦੇ ਬਿਊਟੀ।
ਬਹੁਤ ਜ਼ਿਆਦਾ ਹੋ ਗਈ ਧੁੰਦ ਕਰਕੇ ਨਾ, ਅਸੀਂ ਲੇਟ ਹੋ ਜਾਂਦੇ ਹਾਂ ਸ਼ੂਟ ਕਰਨ ਲੱਗੇ।
ਹਾਂ ਮਮਤਾ ਮੈਮ, ਬਾਲੇ ਸੋਹਣੇ, ਸੱਚੀ ਬਾਲੇ ਸੋਹਣੇ ਆ ਰਹੇ ਹੋ।
ਪੰਪ ਦੇ ਕੇ ਦੇਖੀ।
ਬੈਠੇ ਆ, ਆਹ ਗੱਲ ਹੈ ਬਸ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪਹਿਲਾਂ ਖਾ ਲਓ।
ਹੋਪ ਤੁਸੀਂ ਸਾਰੇ ਠੀਕ ਠਾਕ ਹੋ। ਸਟੋਰੀ ਚੱਲ ਰਹੀ ਹੈ ਸਾਡੀ।
ਨੇ ਵੀ ਉਹ ਮਤਲਬ ਪਤਾ ਹੁੰਦਾ ਵੀ ਬਲੌਗ ਚੱਲ ਰਿਹਾ ਬਈ, ਵਿੱਚ ਕੈਮਰਾ ਗਾਣੇ।
ਇੰਨਾ ਘੈਂਟ ਲੱਗਣਾ
ਇੰਨਾ ਘੈਂਟ ਲੱਗਣਾ ਸੀਗਾ।
ਚਾਵਲ ਕਾ ਮਾਰਦੀ ਨੇ ਵਿੱਚ?
ਚਾਵਲ ਕਾ ਮਾਰੀ ਐ?
ਆ ਤੁਮ ਤੋਂ ਜਿਹਾ ਹਟਦਾ ਹੀ ਨਹੀਂ।
ਉਹ ਸੱਚੀ ਨਹੀਂ ਬਣਾਉਣਾ ਹਟਦਾ, ਮੈਂ vlog ਵੇਖੀ।
ਉਹ ਬਣਾਈ ਜਾਂਦਾ।
ਵੀਡੀਓ ਬਣਾਈ ਜਾਂਦਾ, ਹਟ ਜਾ।
ਮੈਨੂੰ ਨਾ ਹੁਣ ਖੜੀ ਹੋਣਾ ਪਊਗਾ ਤੇਰੇ ਤੇ।
ਉੱਠ ਖੜ ਫੜ ਕਰ, ਤਾਹਾਂ ਤੋਂ ਆਸਮਾਨ ਥੱਲੇ ਡਿੱਗ ਜੂਗਾ, ਆਸਮਾਨ ਥੱਲੇ ਗਿਰ ਜੂਗਾ, ਖੜੀ ਹੋ ਜਾਂਗੀ ਤਾਂ। ਦਿਲ ਕੇ ਵੀ ਨਾ ਨਾ ਨਾਲ ਕੀ ਕਰੇਂਗੀ ਜਾ ਕੇ?
ਜੀ ਬਾਈ ਆ ਜਾ, ਮੈਂ ਕਿਤੇ ਦੇ ਇੱਕ
ਮੈਂ ਦਿਓ।
ਮੈਂ ਕਿ ਮੇਰੇ
ਇੱਕ ਮੈਂ ਕਿਤੇ ਦੇ ਡਾਇਲੌਗ ਜ਼ਿਆਦੇ ਨੇ।
ਹੋਰ ਬਾਬਾ ਜੀ?
ਜਿਹਦੇ ਡਾਇਲੌਗ ਜ਼ਿਆਦੇ ਨੇ ਨਾ ਉਹ।
ਮਾਈਕ ਦੇ ਹੁਣ ਆਵਾਜ਼ ਆਊਗੀ। ਸ਼ੂਟ ਸਟਾਰਟ ਹੋ ਗਿਆ ਜੀ। ਠੰਡ ਬਹੁਤ ਜ਼ਿਆਦਾ ਹੈ, ਧੁੰਦ ਪੈ ਰਹੀ ਹੈ। ਅੱਜ ਦੂਜਾ ਦਿਨ ਹੈ, ਇੱਕਦਮ ਧੁੰਦ ਪੈਣ ਲੱਗੀ, ਪਹਿਲਾਂ ਹੈ ਨਹੀਂ ਸੀਗੀ।
ਹਾਂ ਹਾਂ ਜੀ।
ਤੇ ਸ਼ੂਟ ਵੀ ਥੋੜ੍ਹਾ ਜਿਹਾ ਲੇਟ ਹੋ ਗਈ ਧੁੰਦ ਦੇ ਕਾਰਨ ਹੀ ਲੇਟ ਪਹੁੰਚੇ ਹਾਂ। 10:30 11 ਦਾ ਟਾਈਮ ਹੋ ਗਿਆ, ਪਰ ਐਵੇਂ ਚਲੋ ਸਟਾਰਟ ਕਰਤਾ ਕੰਮ। ਓਕੇ ਦੀ ਰਿਪੋਰਟ ਆ।
ਕਰਤਾ ਜੀ। ਹੋ ਗਿਆ, ਹੋ ਗਿਆ।
ਹਾਂ, ਠੀਕ ਹੈ ਜੀ, ਉਹਨਾਂ ਨੂੰ ਸੀਨ ਕਰਨ ਦਿਓ ਮਾੜੇ ਜਿਹੇ, ਪਿੱਛੇ ਘੁਮਾ ਕੈਮਰਾ ਦਿਖਾ ਦੇ, ਫਿਰ ਆਪਾਂ ਸਟਾਪ ਕਰਾਂਗੇ। ਹਾਂ, thank you, ਚਲੋ ਫਿਰ ਮਿਲਦੇ ਹਾਂ ਜੀ।
ਇੱਕ ਪਾਸੇ ਹੋ ਜੀ, ਆ ਜਾਓ।
ਚਲੋ ਵੀ ਲੱਲੀ ਛੱਲੀ।
ਬਾ ਕੋਈ ਗੱਲ ਨਹੀਂ, ਕੱਟ ਦੋ ਜੀ, ਬਾਕੀ ਫਿਰ ਕਰਦੇ ਹਾਂ।
ਲੱਲੀ ਛੱਲੀ ਉਹ ਦੱਸਦੀ ਆ ਆਪਾਂ ਨੂੰ, ਦੇਖ।
ਦੇਖ ਲਾ ਭਾਈ।
ਵੱਡੀ ਮਮਤਾ ਮੈਮ।
ਹਾਂ।
ਐ ਕਿਉਂ, ਨਾਲੇ ਬੇਇੱਜ਼ਤੀ ਕਰਦੀ, ਨਾਲੇ ਇੱਜ਼ਤ ਕਰਦੀ।
ਕਿਵੇਂ ਮੰਨੋ ਜੀ?
ਬਹੁਤ ਵਧੀਆ ਜੀ, ਐਨ ਤਨਾ ਤਨ।
ਐ ਧੁੱਪ 'ਚ ਪੂਰੇ ਗਲੋ ਕਰ ਰਹੇ ਹੋ ਅੱਜ।
ਯਾਰ what does it ਮੀਨ ਧੁੱਪ ਚ? ਮੈਂ ਵੈਸੇ ਵੀ ਗਲੋ ਕਰਦੀ ਹੁੰਦੀ ਆ, ਕੋਈ ਸ਼ੱਕ ਨਹੀਂ ਹੈ ਕਿ ਦੱਸੋ ਕਰਦੀ ਆ ਕਿ ਨਹੀਂ ਕਰਦੀ?
ਨਹੀਂ ਤਾਂ ਵੈਸੇ ਵੀ ਬਥੇਰੀ ਸੋਹਣੀ ਗੰਦੀ ਆ।
ਫੇਰ
ਗੰਦੀਆਂ
ਨਾ ਸੋਹਣੀ ਆ।
ਇਹਦਾ ਇਹ।
ਸਾਡੀ ਨੈਚੁਰਲ ਬਿਊਟੀ ਆ, ਅਸੀਂ ਕੋਈ ਇਦਾਂ ਨਹੀਂ ਹੈਗਾ ਵੀ ਆਪਾਂ ਕੁਝ ਜ਼ਿਆਦਾ ਤਾਮ ਛਾਮ ਲਾਈਏ।
ਹਾਂ ਹਾਂ, Natural ਹਾਂ।
What is this? This is lash lash.
ਵਾਹ,
ਦੱਸੋ ਵੀ ਨੈਚੁਰਲ ਬਿਊਟੀ ਮੇਰੀ ਕਿਵੇਂ?
ਹਾਂਜੀ, ਨੈਚੁਰਲ ਬਿਊਟੀ, ਕੋਈ ਇਹ ਮੇਕਅਪ ਨਹੀਂ ਕਰਦੀ ਸੀਰੀਅਸਲੀ, ਠੀਕ ਹੈ।
ਲੈ ਬਾਈ, ਬਹੁਤ ਤੂੰ ਵੀ ਬਹੁਤ ਸੋਹਣਾ ਲੱਗ ਰਿਹਾ ਮੇਰੇ ਧੁੱਪ 'ਚ।
ਅੱਛਾ, ਮੈਂ ਕੀ ਕਰਾਂ,
ਉਹ ਮੇਰੇ ਬ੍ਰਾਈਟ ਇੱਧਰ ਇੱਧਰ ਕਰ, ਇਹ ਸਹੀ ਨਹੀਂ। ਹੁਣ ਬੈਠੋ, ਹੁਣ ਦੇਖੋ।
ਪਤਾ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ ਚੱਕਰ ਪਤਾ ਕੀ ਪੈ ਗਿਆ ਬਾਈ ਤੁਹਾਡਾ, ਤਾਂ ਮਾੜਾ ਜਿਹਾ ਤੂੰ ਕਹਿੰਦਾ ਵੀਡੀਓ ਤਾਂ ਸੋਹਣਾ ਲੱਗਾ ਥੋੜਾ ਨਾ। ਹੁਣ ਕਾਫੀ ਲੰਬੇ ਟਾਈਮ ਤੋਂ ਅਸੀਂ ਇਕੱਠੇ ਆ, ਅਸਰ ਪੈਣ ਲੱਗ ਗਿਆ। ਆਪਾਂ
ਅੱਛਾ।
ਗਵਾਂਢੀਆਂ ਰੂਪ ਨੀ ਮੱਤ ਤੇ ਆਈ, ਗਵਾਂਢ ਦੀ ਮੱਤ ਨੀ ਰੂਪ ਤੇ ਆਈ ਆ।
ਜਿਹੇ ਜਿਹਾ ਨਾ ਉਹ ਕਹਾਂਗੇ ਆਪਾਂ, ਕਹਿੰਦਾ ਕਹਿੰਦਾ ਕਿਹਾ ਜਾਂ ਕਹਿੰਦਾ ਹਾਂ, ਉਹ ਕਹਿੰਦੇ ਨਾ ਇਹ ਗਿਰਗਟ ਨੂੰ ਦੇਖ ਕੇ ਗਿਰਗਟ ਰੰਗ ਬਦਲਦੇ, ਕਹਿੰਦੇ ਨਹੀਂ ਹੁੰਦੇ, ਅਸੀਂ ਕਹਿੰਦੇ ਹੁੰਦੇ ਨੇ ਪਤਾ ਨਹੀਂ।
ਰੰਗ ਰੰਗ ਦੇਖ ਕੇ ਬਦਲਦਾ ਹੈ। ਖਰਬੂਜੇ ਨੂੰ ਖਰਬੂਜਾ ਦੇਖ ਕੇ ਰੰਗ ਬਦਲਦਾ,
ਹਾਂ ਹਾਂ।
ਹਾਂ,
ਉਵੇਂ ਉਵੇਂ ਸੇਬ ਨੂੰ ਇਹ
ਥੋੜਾ ਜਿਹਾ ਨਾ ਮੈਂ ਗਲਤ ਕਹਿ ਗਿਆ, ਗਿਰਗਟ ਨੂੰ ਦੇਖ ਕੇ ਗਿਰਗਟ ਨਹੀਂ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ ਹੁੰਦਾ।
ਗਿਰਗਟ।
ਮੈਂ ਗਲਤ ਹੋ ਗਿਆ ਜੀ, ਇਹ ਸਹੀ ਹੈ। ਥੋੜਾ ਜਿਹਾ ਲੰਬੇ ਟਾਈਮ ਤੋਂ ਅਸੀਂ ਇਕੱਠੇ ਆ, ਤਾਂ ਕਰਕੇ ਰੰਗ ਮੇਰਾ ਵੀ ਹੁਣ ਹੋਰ ਹੋਈ ਇਹਦੇ ਹਿਸਾਬ ਨਾਲ ਹੁੰਦਾ।
ਮਾੜਾ ਮਾੜਾ ਮੈਂ ਰੰਗ ਇੱਧਰ ਸਿੱਟਤਾ, ਮੈਂ ਕਿਹਾ ਚੱਲ ਖੁਸ਼ ਰਹਿ, ਐਸ਼ ਕਰ
ਹਾਂ
ਗਲੋ ਆ ਰਿਹਾ,
ਯਾਰ,
ਵੀ
ਗਲੋ ਆ ਰਿਹਾ।
ਗਲੋ ਦਿੱਤਾ ਬਿਊਟੀ ਤੇ
ਵੀ ਜੋੜੀ ਸੋਹਣੀ ਲੱਗਣੀ ਚਾਹੀਦੀ ਆ ਲੋਕਾਂ ਦੀ।
ਹਾਂ,
ਤੁਹਾਡੀ ਜੋੜੀ ਦੀ ਵੀਰੇ ਮੰਗ ਵੀ ਆ ਵੈਸੇ।
ਬਾਬਰ ਹੁਣ ਦੇਖਦੇ ਆ, ਫੱਟੇ ਚੱਕਣੇ ਨੇ ਆਉਣ ਵਾਲੇ ਟਾਈਮ 'ਚ, ਫੱਟੇ ਚੱਕਣੇ ਨੇ ਕਿਉਂ।
ਹੈਗੀ ਆ ਬਸ ਫਿਰ। ਹਾਂ, ਵਧੀਆ ਗੱਲ ਆ, ਚੱਕਣੇ ਨੇਗੇ, ਪਰ ਥੋੜਾ ਜਿਹਾ ਠੰਡਾ ਜਿਹਾ ਪੈ ਰਿਹਾ ਮਾਹੌਲ ਬਹੁਤ ਨਾ।
ਠੰਡਾ ਜਿਹਾ ਪਿਆ, ਕੋਈ ਨਾ ਆਪਾਂ ਗਰਮ ਕਰ ਦਾਂਗੇ, ਟੈਨਸ਼ਨ ਨਾ ਲੈ।
ਉਹ ਸਰਦੀਆਂ ਆ ਰਹੀਆਂ ਨੇ ਨਾ।
ਹੋਰ ਸਹੀ ਗੱਲ ਆ।
ਚਲੋ ਜੀ, ਕਰੀਏ ਸਟਾਰਟ।
ਹਾਂ ਚਲੋ ਜੀ, ਓਕੇ ਜੀ, ਬਾਏ ਬਾਏ, ਫਿਰ ਮਿਲਾਂਗੇ ਤੁਹਾਨੂੰ।
ਲਓ ਜੀ, ਅੱਜ ਦਾ ਸ਼ੂਟ ਹੋ ਜਾ ਰਿਹਾ ਤਿਆਰ।
ਪਹਿਲਾਂ ਵੀ ਆਪਾਂ ਕਰੀਏ।
ਸ਼ੂਟ ਤਿਆਰ ਆ ਵੀਰੇ, ਅੱਜ ਆਰਟਿਸਟ ਰੈਡੀ ਹੋ ਰਹੇ ਨੇ, ਬਾਹਰੇ ਮੇਕਅਪ ਚੱਲ ਰਿਹਾ।
ਉਧਰ ਵੀ ਲੈ ਕੇ ਚੱਲਦੇ ਆ ਤੁਹਾਨੂੰ ਮੇਕਅਪ ਕਣੀ ਵੀ।
ਹਾਂਜੀ ਹਾਂ।
ਅੱਛਾ, ਹੁਣ ਤੁਸੀਂ ਇਹ ਕੰਮ ਖੁਦ ਹੀ ਕਰੋਗੇ, ਸਾਡਾ ਵੀ ਮੇਕਅਪ ਕਰਿਆ ਕਰੋਗੇ?
ਹੈਂ ਕੰਡੀਆਂ ਮੁੱਛਾਂ ਹੈ ਯਾਰ, ਟਾਈਮ ਨਾਲ ਆ ਗਈ ਅੱਜ।
ਸਤਿ ਸ਼੍ਰੀ ਅਕਾਲ ਜੀ।
ਇਹ ਸਵੇਰੇ ਤੁਰੇ ਨੇ 6:30।
6:30 ਤੁਰੇ ਸੀ ਜੀ।
ਔਰ ਸਭ ਤੋਂ ਪਹਿਲਾਂ ਪਹੁੰਚ ਗਏ ਜੀ, 9 ਵਜੇ ਇਹ ਪਹੁੰਚ ਗਏ ਸੀ ਉਰੇ, 2 ਘੰਟੇ ਦਾ ਰਾਹ, 2-3।
ਹਾਂ, 9 ਕੁ ਵਜੇ ਆ ਗਿਆ ਸੀ।
ਹਾਂ
ਸਾਰਿਆਂ ਨੂੰ ਪਹਿਲਾਂ ਆਏ ਨੇ ਬਾਈ। ਅਸੀਂ ਆਪਦੇ ਆਪ 'ਚ ਇਹ ਚੀਜ਼ ਆਪਦੀ ਘਾਟ ਮੰਨਦੇ ਆ ਵੀ ਅਸੀਂ ਦੜਬੇ ਤੋਂ ਆਉਣਾ ਹੁੰਦਾ ਤਾਂ ਵੀ ਨਹੀਂ ਅਸੀਂ ਛੇਤੀ ਆਉਂਦੇ, ਬਾਈ ਸਾਡੇ ਨਾਲੋਂ ਪਹਿਲਾਂ ਆਇਆ ਹੁੰਦਾ। ਇਹ ਚੀਜ਼ ਮੰਨਣ ਵਾਲੀ ਆ ਬਾਈ ਦੀ ਤਾਰੀਫ, ਬਾਕੀ ਤਾਰੀਫ ਹੈ।
ਹਾਂ ਜੀ।
ਇਹ ਹੁਣ ਸੁਣਾਈ ਕੀਤੀ ਜਾ ਰਹੀ ਹੈ ਵੈਸੇ ਸਮਝਦਾਰ ਨੂੰ ਇਸ਼ਾਰਾ ਕਾਫੀ ਹੈ ਤੇ ਬਾਕੀ
ਲੋ ਜੀ, ਉਧਰ ਮਮਤਾ ਉਰੀ ਲੱਗ ਰਹੇ ਨੇ ਜੀ।
ਲੇਡੀਜ਼ ਦਾ ਚਿੰਗ ਝਗੜਾ ਸੁਣਾ ਕੇ ਲਿਆਓ ਮਾੜਾ ਜਿਹਾ ਆਡੀਅੰਸ ਨੂੰ ਆਪਣੀ ਨੂੰ, ਵੀ ਉਹ ਕਿਵੇਂ ਚਿੰਗ ਝਗੜਾ ਪਾਉਂਦੇ ਨੇ।
ਤੁਹਾਨੂੰ ਤਾਂ ਪਤਾ ਹੀ ਹੈ
ਆਹ ਦੇਖੋ ਕਿਵੇਂ ਰੌਲਾ ਪਾ ਰੱਖਿਆ ਇੱਧਰ।
ਵੀ ਐ ਕਰਕੇ ਤੂੰ ਐ ਬਣ
ਸੋ ਬਾਈ, ਹਾਂ, ਤੁਸੀਂ ਕੀ ਰੌਲਾ ਪਾਇਆ ਬਾਈ? ਪਹਿਲਾਂ ਤਾਂ ਤੁਸੀਂ ਦੱਸੋ। ਹਾਂ, ਤੁਸੀਂ ਕੀ ਫੋਨ ਜਾਂ ਚੱਕ ਕੇ ਫਿਰੀ ਜਾਂਦੇ ਰਹਿੰਦੇ ਹੋ?
ਵਲੌਗਰ ਵਰਸਸ ਵਲੌਗਰ ਹੈ।
ਹਾਂ ਹਾਂ, ਤੁਸੀਂ ਕੀ ਗਾਹ ਪਾਇਆ ਫੋਨ ਚੱਕ
ਮੈਂ ਆਰਟਿਸਟ ਵੀ ਮਾਵਾਂ ਭਰਦੀ ਆ। ਹਰਿਆਣੇ ਦੇ ਵਿੱਚ ਪਤਾ ਕਿੰਨੇ ਸਾਰੇ ਹਰਿਆਣੇ ਦੇ ਵਿੱਚ ਪਤਾ ਨਹੀਂ ਕਿੰਨੇ ਹਰਿਆਣਵੀ Song ਨੇ ਜਿਨ੍ਹਾਂ 'ਚ ਇੱਕ ਮਾਂ ਦਾ ਰੋਲ ਕੀਤਾ ਮੈਂ। ਤੇ ਉੱਥੇ ਹਰਿਆਣੇ ਦੇ ਵਿੱਚ ਫਤਿਹ
ਦੱਸੂ
ਹਾਂਜੀ, ਆ ਜੀ ਦਾ।
ਮੇਰੀ ਗੱਲ ਸੁਣੋ, ਸਾਰੀ ਗੱਲਾਂ ਛੱਡੋ। ਮੈਂ ਸੁਣਿਆ ਤੁਸੀਂ ਸਿੰਗਿੰਗ ਵੀ ਕਰਦੇ ਹੋ ਨਾ?
ਲੋ ਜੀ, ਇੱਕ ਹੋਰ ਕੰਮ ਛੇੜ ਲਿਆ ਸੀ।
ਹਾਂ,
ਬਿਊਟੀ ਪਾਰਲਰ ਆ ਕਹਿੰਦੇ, ਜਿੱਥੇ ਜਵਾਨ ਤੋਂ ਬੁੜੇ ਬਣਾਏ ਜਾਂਦੇ ਨੇ ਬਾਈ।
ਜਵਾਨ ਤੋਂ ਨਹੀਂ, ਜਵਾਨੀ ਤੋਂ ਬੁਢੇਪਾ ਲਿਆਂਦਾ ਜਾਂਦਾ।
ਆਹ।
ਕੁਛ ਨਹੀਂ ਹੁੰਦਾ।
ਬਾਬਾ ਲੱਗਿਆ ਹੋਇਆ ਪਿੱਛੇ।
ਕੋਈ ਨਾ, ਇੱਧਰ ਆਪਾਂ
ਸਾਰੇ
ਬਾਬਾ ਲੱਗਿਆ ਹੋਇਆ।
ਲੈ ਦੇਖੀ ਕਿਵੇਂ ਲੱਗ ਰਹੇ ਨੇ ਸਾਰੇ ਜਣੇ।
ਆਹ ਦੇਖ ਲਓ।
ਆਹ ਦੇਖੋ।
ਇਹਨੂੰ ਕੋਈ ਕੰਮ ਨਹੀਂ ਹੈਗਾ, ਇਹ ਉਹੀ ਫਿਰੀ ਜਾਂਦਾ।
ਐ ਹੁਣ ਵਿੱਚੋਂ ਵੜਨਾ ਕਰ ਦੋ।
ਇਹ ਐਂ ਫਿਰੀ ਜਾਂਦਾ।
ਕਦੋਂ ਤੇ ਲੱਗ ਰਹੇ ਨੇ ਜੀ ਇਹ।
ਸੋ ਆ ਹੈਗੇ ਨੇ ਵਿਹਲੇ ਬੰਦੇ, ਸਵੇਰੇ ਸਵੇਰੇ ਫੋਨ ਚੱਕ ਕੇ ਖੜ ਗਏ।
ਵਾਹ।
ਆਹ ਪਤਾ ਨੀ ਕੀ ਚੱਕੀ ਬੈਠੇ ਨੇ। ਬਾਈ, ਤੂੰ ਪੜਨ ਜਾ ਰਿਹਾ, ਇੱਥੇ ਕੀ ਕੰਮ ਕਰਨਾ ਹੈ?
ਕੰਮ ਆ।
ਕੀ ਕੰਮ ਹੈ ਇਹ? ਪੜ ਕੇ ਆਓ। ਚਲੋ ਆਏ ਮੈਡਮ।
ਚਲੋ ਜੀ, ਕਰਦੇ ਆ ਸ਼ੁਰੂ। ਲੋ ਜੀ, ਆ ਗਿਆ। ਕਿਵੇਂ ਹੋਈ?
ਬੋਲਾਂ ਭਾਈ, ਮੈਂ ਤਾਂ ਅੱਜ ਠੀਕ ਨਹੀਂ।
ਠੀਕ ਨਹੀਂ ਹੈਗੇ ਆ ਸਾਡੇ ਇੰਨੇ ਨਵੇਂ ਕਰੈਕਟਰ ਜੀ।
ਲੈ ਲੈ, ਮੈਂ ਬੋਲੀ ਨਾ ਸਮਾਰ ਕੇ, ਤੂੰ ਤਾਂ ਯਾਰ ਮੂੰਹ 'ਚ ਬੋਲਿਆ, ਮਿੰਟ ਮਿੰਟ ਕਰੀ ਜਾਣਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸਾਡੇ ਨਾਲ ਅੱਜ ਨਵੇਂ ਆਏ ਨੇ ਆਰਟਿਸਟ ਤੇ ਇਹ ਸੀਰੀਜ਼ ਵਿੱਚ ਸਾਡੀ ਮਾਂ ਦਾ ਰੋਲ ਅਦਾ ਕਰ ਰਹੇ ਨੇ। ਤੁਹਾਡੇ ਨਾਲ ਇਹਨਾਂ ਦੀ ਗੱਲਬਾਤ ਕਰਾਉਣੇ ਆ। ਇਹਨਾਂ ਨੂੰ ਸਾਡੇ ਕੋਲ ਆ ਕੇ ਕਿਵੇਂ ਲੱਗਿਆ ਹਨਾ, ਜਾਂ ਕਿਵੇਂ ਕਾ ਸਾਡਾ ਕੰਮ ਕਰਨ ਦਾ ਤਰੀਕਾ, ਜਾਂ ਦੂਜੇ ਚੈਨਲ ਨਾਲੋਂ ਕਿੰਨਾ ਕੁ ਸਾਡਾ ਵੱਖਰਾ ਸੁਭਾਅ ਗੱਲਬਾਤ ਆ, ਉਹ ਅਸੀਂ ਪੁੱਛਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਦੀਪ ਕੌਰ ਆਰਟਿਸਟ ਆ।
ਕਹਿੰਦੇ ਜਿੱਥੇ ਜੀ ਮੈਂ ਕੈਮਰਾ ਚੱਲਦਾ ਉੱਥੇ ਗਾਣੇ ਲਾ ਕੇ ਬਹਿ ਜਾਂਦੀ ਹੈ।
ਗਾਣੇ 'ਚ ਇਹ ਜਿੱਥੇ ਕੈਮਰਾ ਚੱਲਦਾ ਉੱਥੇ ਗਾਣੇ ਚਲਾ ਕੇ ਸੁਣਦੀ ਆ। ਮੈਂ ਮਾਂ ਦਾ ਰੋਲ ਕਰ ਰਹੀ ਹਾਂ।
ਪਰ ਕੁੜੀ ਬਹੁਤ ਸਿਆਣੀ ਹੈ ਜੀ, ਇਹੋ ਜਿਹੀ ਗੱਲ ਨਹੀਂ ਹੈਗੀ।
ਮੈਨੂੰ ਬਹੁਤ ਵਧੀਆ ਲੱਗ ਰਿਹਾ ਇੱਥੇ ਕੰਮ ਕਰਕੇ, ਔਰ ਇਸ ਚੈਨਲ ਵਾਲੇ ਬੰਦੇ ਜਿੰਨੇ ਵੀ ਆਰਟਿਸਟ ਨੇ ਸਭ ਬਹੁਤ ਵਧੀਆ ਨੇ, ਬਹੁਤ ਘੈਂਟ ਨੇ ਸਾਰੇ। ਮੈਨੂੰ ਕੋਈ ਵੀ ਸ਼ਿਕਾਇਤ ਨਹੀਂ ਹੈਗੀ ਇਹਨਾਂ ਨਾਲ ਕੰਮ ਕਰਕੇ, ਬੜੀ ਖੁਸ਼ੀ ਹੋ ਰਹੀ ਆ। ਅੱਗੇ ਗੱਲ ਕਰੋ ਤੁਸੀਂ ਹਰਪ੍ਰੀਤ ਮੈਮ ਨਾਲ।
ਧੰਨਵਾਦ ਜੀ।
ਚੱਲ ਹੈਪੀ।
ਪਹਿਲਾਂ ਤੁਸੀਂ ਮੇਰਾ ਨਾਮ ਗਲਤ ਲੈਤਾ, ਮੇਰਾ ਨਾਮ ਹੈਗਾ ਹੈਪੀ ਵਰਮਾ।
ਉਹ ਹੈਪੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਮੇਰੇ ਨਾਲ ਤਾਂ ਅਕਸਰ ਹੀ ਗੱਲਬਾਤ ਕਰਦੀ ਰਹਿੰਦੇ ਬਲੌਗ 'ਚ।
ਚੱਲ ਕੋਈ ਨਾ, ਤੂੰ ਹੁਣ ਦੱਸ ਦੇ।
ਅੱਜ ਥੋੜੀ ਜਿਹੀ ਮੇਰੀ ਤਬੀਅਤ ਡਾਊਨ ਆ, ਤਾਂ ਇਸ ਕਰਕੇ ਮੈਂ ਕਹੂੰਗੀ ਵੀ ਮੈਂ ਬੋਲ ਨਹੀਂ ਸਕਦੀ, ਸੌਰੀ।
ਬੋਲ ਨਹੀਂ ਸਕਦੇ ਤੁਸੀਂ?
ਮਤਲਬ ਤੁਸੀਂ ਸਮਝ ਸਕਦੇ ਹੋ, ਆਡੀਅੰਸ ਸਮਝ ਸਕਦੀ ਹੈ ਵੀ ਜਦੋਂ ਬੰਦਾ ਥੋੜਾ ਜਿਹਾ ਬਿਮਾਰ ਹੋਵੇ ਨਾ, ਫਿਰ ਉਹਦੇ ਤੋਂ ਬੋਲਿਆ ਨਹੀਂ ਜਾਂਦਾ।
ਅੱਛਾ ਜੀ।
ਮੇਰਾ ਕੱਲ ਕਿੰਨਾ ਬੁਰਾ ਹਾਲ ਸੀ, ਮੈਂ ਬੋਲ ਹੀ ਰਹੀ ਸੀਗੀ।
ਹਾਂ।
ਹਲੇ ਬਾਈ।
ਬੋਲਣ ਨਾਲ ਹੀ ਸਾਰਾ ਕੁਝ ਹੈ, ਜੇ ਮੈਂ ਬੋਲਾਂਗੇ ਨਹੀਂ ਤਾਂ ਕੁਝ ਵੀ ਨਹੀਂ। ਬੋਲਣ ਨਾਲ ਹੀ ਸਾਰਾ ਕੁਝ ਹੈ।
ਮੇਰਾ ਚੈਨਲ ਵੀ ਆਈ,
ਹਾਂ
ਹਾਂ, ਆਪਦਾ ਚੈਨਲ ਪ੍ਰਮੋਟ ਕਰ ਦਿਓ। ਐ ਥੋੜੀ ਵੀ ਇੱਥੇ ਬਾਬਾ ਬੈਠਾ ਤਾਂ ਆਪਾਂ ਆਪਦਾ channel ਲੈ ਕੇ ਬਹਿ ਜਾਓ, ਇਹ ਗੱਲ ਮਾੜੀ ਹੈ ਤੁਹਾਡੀ।
Seerat movies channel
ਹਾਂ ਵੀ
ਚਲੋ
subscribe ਕਰ ਲਓ।
ਬਾਵੇ ਨੂੰ
ਸ਼ਿਕਾਰ ਜੀ, ਦੁਬਾਰਾ ਫਿਰ ਮਿਲਦੇ ਹਾਂ, ਹੋਰ ਆਰਟਿਸਟਾਂ ਨਾਲ ਮੁਲਾਕਾਤ ਕਰਵਾ ਦਿਓ ਬਾਈ ਸਾਰਿਆਂ ਦੀ।
ਕੀ ਮਿਲਦੇ ਆ? ਮੈਂ ਆਪਦੇ ਚੈਨਲ ਬਾਰੇ ਦੱਸ ਰਹੀ ਹਾਂ, ਹੱਥ ਜੋੜ ਕੇ ਬੇਨਤੀ ਕਰ।
ਮਿਲਦੇ ਹਾਂ ਦੁਬਾਰਾ। ਲਓ ਜੀ ਲਓ,
ਦੂਜੇ ਨੂੰ ਸਲਾਹਾਂ ਦਿੰਦੇ ਆ ਨਾ, ਉਹਨਾਂ ਨੂੰ ਆਪ ਨੂੰ ਪਤਾ ਨਹੀਂ ਹੁੰਦਾ।
ਨਹੀਂ, ਫਿਰ ਮੈਂ ਬੰਦ ਕਰਤਾ, ਮੈਨੂੰ ਕੀ ਪਤਾ ਤੂੰ ਗੱਲ ਕਰਨੀ ਆ।
ਨਾਲ ਦੀ ਨਾਲ
ਨਾਲ ਦੀ ਨਾਲ ਰਿਪਲਾਈ, ਟਾਈਮ ਟੂ ਟਾਈਮ ਰਿਪਲਾਈ ਦਿੱਤਾ ਮੈਂ, ਦੇਖੋ ਇੱਧਰ।
ਮੈਂ ਤਾਂ ਨਾਲ ਦੀ ਨਾਲ ਬੰਦ ਵੀ ਕਰਤਾ। ਨਹੀਂ, ਮੈਂ ਨਾਲ ਦੀ ਨਾਲ ਬੰਦ ਕਰਤਾ, ਮੈਨੂੰ ਪਤਾ ਸੀ ਇਹਨੇ ਗੱਲ।
ਹੁਣ ਮੈਨੂੰ ਥੋੜਾ ਜਿਹਾ ਹੌਸਲਾ ਹੋਇਆ ਕਿ ਜਿਹੜੀ ਗੱਲ ਮੈਨੂੰ ਕਹੀ ਸੀ, ਮੈਂ ਵੀ ਕਿਸੇ ਨੂੰ ਕਹਿਤੀ ਨਾਲ ਦੀ ਨਾਲ।
ਹਾਂ, ਹੁਣ ਠੀਕ ਹੋ ਗਏ।
ਹਾਂ, ਹੁਣ ਥੋੜੇ ਜਿਹਾ ਠੀਕ ਹੋ ਗਿਆ।
ਗਿੱਟੇ ਵੀ ਦਿਖਾ ਦੇ ਤੇਰੇ
ਲੈ ਮੇਰੇ ਗਿੱਟੇ ਦੇਖ ਲਓ।
ਮੈਲੇ
ਨਾ ਬਈ, ਜਮੇ
ਟੈਟੂ ਆ ਜੀ।
ਤਿਤਲੀਆਂ ਲਾਈਆਂ।
ਕਹਿੰਦੇ ਕਹਿੰਦੇ
ਨਹੀਂ ਨਹੀਂ, ਇਹ ਨਾ, ਇਹ ਬਈ ਕਹਿੰਦੇ ਨਾ ਵੀ ਕਹਿੰਦੇ ਫੁੱਲਾਂ ਦੇ ਤਿਤਲੀਆਂ ਬਹਿੰਦੀਆਂ ਨੇ। ਮੈਂ ਕਿਹਾ ਅਸੀਂ ਬਈ ਗਿੱਟਿਆਂ ਦੇ ਬਿਠਾ ਲੀਆਂ ਹਨਾ। ਫਿਰ ਚੱਲ ਕੋਈ ਗੱਲ ਨਹੀਂ, ਇਹ ਤਾਂ ਟਰੈਂਡ ਆ, ਕੋਈ ਚੱਕਰ ਨਹੀਂ ਹੈਗਾ। ਸੋ ਮੈਂ ਕਹਿਣਾ
ਬਸ ਠੀਕ ਹੈ ਜੀ, ਗਾਹਾਂ ਕਰਾ ਦੋ ਗੱਲਬਾਤ ਹੋਰ ਨਾਲ। ਓਕੇ ਦੀ ਰਿਪੋਰਟ ਹੈ ਆਪਣਾ ਨਾਲ।
ਹਾਂਜੀ ਦੋਸਤੋ, ਤਾਂ ਪਹਿਲਾ ਸੀਨ ਹੋ ਗਿਆ ਖਤਮ। ਸੀਨ ਖਤਮ ਹੁੰਦੇ ਸਾਰ ਆਪਾਂ ਚੱਲੇ ਆਪਣੀ ਲੋਕੇਸ਼ਨ ਤੇ ਦੂਜਾ ਸੀਨ ਕਰਨ ਵਾਸਤੇ। ਅੱਜ ਅਸੀਂ ਲੇਟ ਹੋ ਰਹੇ ਹਾਂ। ਲੇਟ ਹੋਣ ਕਰਕੇ ਨਾ ਅਸੀਂ ਲਗਾਤਾਰ ਸੀਨ ਤੇ ਸੀਨ ਕੱਢਾਂਗੇ ਅੱਜ।
ਲੈ ਮੈਨੂੰ ਮਾਈਕ ਦੇ।
ਆ ਲਓ।
ਤੂੰ ਹਰ ਬਲੌਗ 'ਚ ਇਹ ਗੱਲ ਕਹਿਣਾ ਨਹੀਂ ਅਸੀਂ ਲੇਟ ਹੋ ਗਏ, ਤੂੰ ਕਦੇ ਐਵੇਂ ਕਹਦਾ ਕਰ ਅੱਜ ਅਸੀਂ ਸੁਨੇਹਾ ਲਾ ਕੇ।
ਬਾਈ ਹੁੰਦਾ ਹੀ ਨਹੀਂ ਕਦੇ।
ਆਡੀਅੰਸ ਵੀ ਕਹੋ ਵੀ ਤੁਸੀਂ ਤਾਂ ਰੋਜ਼ ਲੇਟ ਹੁੰਦੇ ਹੋ।
ਓਏ ਸਭ ਤੋਂ ਪਹਿਲਾਂ ਤੇਰਾ ਪਿੰਡ ਹੈ, ਤੂੰ ਉਰੇ ਆ ਜਾਣਾ ਨਾ, ਤੂੰ ਆਪ ਹੀ ਆਪਦਾ ਕੈਮਰਾ ਔਨ ਕਰਕੇ ਆ ਜਾ ਕਰ। ਲਓ ਜੀ ਮੈਂ 7 ਵਜੇ ਨੂੰ ਪਹੁੰਚ ਗਿਆ।
7 ਵਜੇ ਨੂੰ ਆਓ। ਸਭ ਤੋਂ ਬਾਈ ਹਰਦੀਪ ਬਾਈ ਪਹਿਲਾਂ ਆਇਆ ਸਭ ਤੋਂ।
ਉਹ ਸਭ ਤੋਂ ਦੂਰ ਵੀ ਬਾਈ ਉਹ ਨੇ, ਤਾਰੀਫ ਦੇ ਕਾਬਲ ਨੇ ਉਹ ਬੰਦੇ, ਸਭ ਤੋਂ ਜਲਦੀ ਆਉਂਦੇ ਨੇ ਤੇ ਆਉਂਦੇ ਬਹੁਤ ਦੂਰੋਂ ਨੇ।
ਹਾਂ।
ਹੁਣ ਜਿਵੇਂ ਆਹ ਜਲਾਨ ਤੋਂ ਆਉਂਦਾ ਮੁੰਡਾ, ਨੇੜੇ ਹੀ ਆਉਂਦਾ, ਇਹ ਆਉਂਦਾ 11 ਵਜੇ, ਚਲ ਅੱਜ 10:30 ਵਜੇ ਆ ਗਿਆ, ਇਹਦਾ ਵੀ ਧੰਨਵਾਦ।
ਹਾਂ ਬਈ,
ਲਓ ਜੀ ਸਾਰਾ ਤੁਹਾਡੀ ਗੱਲਬਾਤ ਹੋ ਗਈ, ਹੁਣ ਤੁਹਾਡੀ ਗੱਲ ਕਰਾਉਣੇ ਆ ਸਾਡੀਆਂ ਗਰਲਜ਼ ਨਾਲ ਜਿਹੜੀਆਂ ਆਰਟਿਸਟ ਕੰਮ ਕਰਦੀਆਂ।
ਬਾਈ ਮੇਰਾ ਹੋ ਗਿਆ। ਹਾਂ ਬਾਈ, ਮੇਰਾ ਸ਼ੂਟ ਹੋ ਗਿਆ।
ਇਹ ਹੈਪੀ ਹੈ ਸਾਡੀ ਬੜਬੜ ਤੋਂ ਕੁੜੀ।
ਹਾਂ ਬਾਈ, ਪੈਕਅਪ ਹੈ ਮੇਰਾ।
ਆਹ ਦੇਖੋ ਜੀ, ਆਹ ਕੁੜੀ ਆਪਦਾ ਤਿਆਰੀ ਕਰ ਰਹੀ ਹੈ। ਆਹ ਦੇਖੋ ਖਾ ਪੀ ਕੇ ਭਾਂਡੇ ਉਰੇ ਰੱਖ ਦਿੰਦੇ ਆ, ਦੇਖੋ ਚੱਕੜ ਘਾਣ ਕਾਇਆ ਪਿਆ।
ਓਹੋ, ਇਹੀ ਕੰਮ ਪਹਿਲਾਂ ਉਹਨੇ ਕਰਿਆ, ਹੁਣੀ ਹਲੇ ਹੈਪੀ ਪੈਰ
ਆਹ ਕਰਤਾ ਕੰਮ
ਇਹਨੂੰ ਜਮੀ ਸ਼ਰਮ ਸ਼ਰਮ ਆਉਂਦੀ ਯਾਰ।
ਉਹ ਹੈਪੀ ਦਾ ਪੈਰ ਲੱਗਿਆ।
ਇਹਨਾਂ ਨੂੰ ਕੁੜੀਆਂ ਨੂੰ ਰੇਟ ਪਾਓ, ਇਹਨਾਂ ਨੂੰ, ਇਹਦੀ ਤਨਖਾਹ ਕੱਟੋ, ਤਨਖਾਹ ਕੱਟੋ ਇਹਨਾਂ ਦੀ, ਕੱਟੋ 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 ਤਨਖਾਹ ਕੱਟੋ।
ਹੈਲੋ, ਐਕਸਕਿਊਜ਼ ਮੀ, ਮੇਰਾ ਨਹੀਂ ਲੱਗਿਆ ਹੈਗਾ।
ਆਹ ਦੇਖੋ ਹੁਣੀ ਚੱਕ ਕੇ ਕੱਪੜੇ
ਬਾਈ, ਦੇਖ ਲਓ, ਜਿੰਨਾ ਭਾਂਡਾ ਖਾਇਆ ਜਾਂਦਾ ਉਹਨਾਂ ਦੀ ਲੱਤ ਵੱਜਦੀ ਆ ਫਿਰ।
ਉਹਨਾਂ ਦੀ ਲੱਤ ਵੱਜਦੀ ਹੈ ਜੀ। ਆਹ ਦੇਖੋ, ਹਾਂ ਖਾਧਾ ਕਿਉਂ ਨਹੀਂ ਹੈਗਾ, ਗੱਲ ਨਹੀਂ ਬਾਤ ਨਹੀਂ, ਟਿੱਡੀ ਜੀ ਹੈਗੀ ਹੈ ਇਹ।
ਮੈਂ ਤਾਂ ਖਾਧਾ ਹੀ ਨਹੀਂ ਭਾਂਡੇ ਚ, ਉਹਨਾਂ ਨੇ ਖਾਧਾ। ਮੈਂ ਤਾਂ ਰੋਟੀ, ਮੈਂ ਸਮੋਸੇ ਨਹੀਂ ਖਾਧੇ।
ਚਲੋ ਕੋਈ ਗੱਲ ਨਹੀਂ, ਬੱਚੀ ਤਾਂ ਫਿਰ ਵੀ ਆਪਣੀ ਬਹੁਤ ਚੰਗੇ ਸੁਭਾਅ ਦੀ ਮਾਲਕ ਹੈ।
ਮਮਤਾ ਤਾਂ ਆਪਦਾ ਲੰਚ ਲੈ ਕੇ ਆਉਂਦੀ ਆ।
ਨਹੀਂ ਨਹੀਂ ਅੱਛੀ ਹੈ ਕੁੜੀ, ਆਪਾਂ ਨਹੀਂ ਕਹਿੰਦੇ।
ਨਹੀਂ, ਲੜਕੀ ਅੱਛੀ ਆ ਊਂ, ਨਰਮ ਹੈ, ਨਰਮ ਹੈ।
ਤੇ ਲੜਕੀ ਅੱਛੀ ਹੈ, ਕੰਮ ਸੋਹਣਾ ਕਰਦੀ ਹੈ ਜੀ, ਹਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਆਹ ਤੋਤਾ ਰੰਗਾ ਸੂਟ ਪੈਕ ਕਰ ਲਹਾ ਤਾਂ ਚਲੋ ਕੋਈ ਗੱਲ ਨਹੀਂ, ਕਾਲਾ ਪਾਲਿਆ ਕੌਡੀਆਂ ਵਾਲੇ ਸੱਪ ਨਾਲ ਦਾ।
ਲਹਾਤਾ ਯਾਰ।
ਮਮਤਾ ਤੇਰੇ ਕਰੈਕਟਰ ਨੂੰ ਬਹੁਤ ਪਿਆਰ ਕਰਦੇ ਨੇ, ਮਾੜਾ ਜਿਹਾ ਦੱਸ ਕਰ ਗੱਲ ਆਡੀਅੰਸ।
ਕਰ ਗੱਲ ਕਰ ਕੋਈ ਅੱਗੇ ਆਪਦੇ ਵਲੌਗ ਤੋਂ ਦੀ ਲਾਈ ਚਾਬਰ ਚਾਬਰ ਆ ਗਿਆ ਬਾਈ, ਲਓ ਬੋਲ ਰਿਹਾ ਸੀਗਾ।
ਯਾਰ ਮੈਂ ਲੇਟ ਹੋ ਰਹੀ ਆ।
ਚਲੋ ਜੀ ਸਫਾਈ ਹੋ ਰਹੀ ਹੈ, ਓਕੇ ਦੀ ਰਿਪੋਰਟ ਹੈ।
ਹੈਪੀ ਜਲਦੀ ਜਾਵਾਂਗੇ।
Thank you, bye.
ਬਸ ਇਹ ਸਿਰ ਘੁੱਟ ਰਹੀ ਹੈ ਮੇਰਾ ਨਾ, ਹੁਣ ਫਰਕ ਹੈ ਜੀ ਪਹਿਲਾਂ ਨਾਲੋਂ, ਦਵਾਈ ਲਈ ਹੋਈ ਹੈ।
ਉੱਤੇ ਹੋ
ਐ ਨਹੀਂ ਸਿਰ ਘੁੱਟ ਉਹ।
ਕਿਆ ਭਾਈ ਸੁਗਲ ਤੇ ਮੈਂ ਸਿਰ ਦੱਬ ਦੇ।
ਆਹੋ ਚੱਲ ਕਹਿ ਦੂੰਗਾ ਮੈਂ ਕਿੱਥੇ ਤੇ ਹੈ ਨਹੀਂ।
ਮਾਈਕ ਕਦੋਂ ਹੈਗਾ? ਹੈਗਾ
ਉਰੇ ਆ, ਇੱਥੇ ਉਰੇ ਆ, ਉਰੋਂ ਫੇਰ ਨਹੀਂ ਮੈਂ ਜਦੋਂ ਨੂੰ ਖੜਾ ਤੂੰ ਪਰਾਂ ਪਾਸਾ ਮਾਰ ਜੀ।
ਫਿਰ ਤਾਂ ਮੈਨੂੰ ਉੱਧਰ ਜਾਣਾ ਔਖਾ ਹੈ।
ਇਹਦੇ ਕਿਵੇਂ ਫਰਕ ਹੈ ਜੀ ਹੁਣ ਕੁਛ ਦਵਾਈ ਲਈ ਤੇ ਆਏ ਘੁੱਟੇਂਗੀ ਸਾਲਾ ਆਏ ਦੁਖਣ ਲਾ ਦੇਗੀ।
ਹੋਰ ਚੰਗੀ ਸੇਵਾ ਕਰਾ, ਦੇਖ ਲਓ ਆਹ ਕੰਮ ਹੁੰਦੇ ਨੇ ਹੈ, ਸ਼ੂਟ ਦੇ ਬਹਾਨੇ ਸੇਵਾ ਕਰਾਉਂਦੇ ਨੇ ਇਹ।
ਟਿਕਿਆ ਟਿਕਿਆ
ਹਾਂ, ਪਾਨ ਖਾਣੀ ਨਾ ਮੈਨੂੰ ਕਿਆ ਕਰੋ, ਕਹਿੰਦਾ ਪਾਨ ਖਾਣੀ ਨਾ ਕਿਆ ਕਰਨ ਮੈਨੂੰ, ਮੈਂ ਕਿਦੋਂ ਖਾਣੀ ਆ ਪਾਨ?
ਪਰਨਾ ਨਾ ਪਰ ਚੰਗਾ ਪਰਨਾ ਹਟਾ ਦੇ। ਚੰਗਾ ਚੰਗਾ ਜਰਦਾ ਖਾਣਾ।
ਹੁਣ ਜਰਦਾ ਖਾਣੀ ਕਹੀ ਜਾਂਦੇ ਆ।
ਰੈਡੀ,
ਲਿਪ ਖਾਣਾ।
ਐਕਸ਼ਨ।
ਮੇਰੀ ਗੱਲ ਸੁਣਿਓ ਜੀ,
ਹੂੰ।
ਮੈਨੂੰ ਤਾਂ ਤੁਹਾਡੀ ਤਬੀਅਤ ਖਰਾਬ ਲੱਗ।